ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Desh Duniya ਚੈਨਲ ਤੇ ਮੇਰਾ ਨਾਮ ਰਮਨਦੀਪ ਸਿੰਘ ਔਲਖ। ਕ੍ਰਾਈਮ ਦੀ ਗੱਲ ਕਰ ਲਈਏ, ਅੱਜ ਕ੍ਰਾਈਮ ਇੰਨਾ ਕੁ ਵੱਧ ਚੁੱਕਾ ਵਾ ਕਿ ਕੋਈ ਵੀ ਇਨਸਾਨ ਸੇਫ ਨਹੀਂ ਹੈ, ਨਾ ਰਾਹ ਜਾਂਦਾ। ਚਾਹੇ ਆਪਾਂ ਆਨਲਾਈਨ ਫਰਾਡ ਦੀ ਗੱਲ ਕਰ ਲਈਏ, ਚਾਹੇ ਆਪਾਂ ਲੁੱਟਾਂ ਖੋਹਾਂ ਦੀ ਗੱਲ ਕਰ ਲਈਏ, ਬਹੁਤ ਜ਼ਿਆਦਾ ਜਿਹੜੇ ਕਿ ਵਾਰਦਾਤਾਂ ਹੁੰਦੀਆਂ ਨੇ, ਕੋਈ ਵੀ ਇਨਸਾਨ ਸੇਫ ਨਹੀਂ ਹੈ। ਗਿੱਲ ਚੌਂਕ ਦੀ ਗੱਲ ਕਰੀਏ, ਗਿੱਲ ਚੌਂਕ ਵੈਸਟਰਨ ਯੂਨੀਅਨ ਦੇ ਓਨਰ ਨੂੰ ਇੱਕ ਕਾਲ ਆਂਦੀ ਹੈ ਤੇ ਉਸ ਤੋਂ ਪੰਜ ਲੱਖ ਰੁਪਇਆ ਫਿਰੌਤੀ ਮੰਗੀ ਜਾਂਦੀ ਹੈ। ਮਨਾ ਕਰਨ ਤੇ ਉਸ ਨੂੰ ਕਿਹਾ ਜਾਂਦਾ ਵਾ, ਧਮਕਾਇਆ ਜਾਂਦਾ ਵਾ, ਪਰਿਵਾਰ ਦੀ ਧਮਕੀ ਦਿੱਤੀ ਜਾਂਦੀ ਆ ਤੇ ਉਹਨਾਂ ਵੱਲੋਂ ਡਰ ਦੇ ਮਾਰੇ ਉਹਨਾਂ ਨੂੰ ਪੈਸੇ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਕਰੀਬ ਪਾ ਦਿੱਤਾ ਜਾਂਦਾ ਵਾ। ਹੁਣ ਆਪਾਂ ਗੱਲਬਾਤ ਕਰਾਂਗੇ ਜਿਹੜੇ ਵੈਸਟਰਨ ਯੂਨੀਅਨ ਦੇ ਓਨਰ ਨੇ, ਸਾਰਾ ਜਾਇਜ਼ਾ ਲਵਾਂਗੇ ਕੀ ਹੈ ਸਾਰੀ ਗੱਲਬਾਤ ਤੇ ਕੀ ਹੈ ਸਾਰਾ ਮਾਮਲਾ, ਕਿਸ ਤਰ੍ਹਾਂ ਫੋਨ ਆਂਦਾ, ਕਿਸ ਤਰ੍ਹਾਂ ਪੈਸੇ ਪਾਏ ਗਏ ਆ ਤੇ ਸਾਰਾ ਮਾਮਲਾ ਜਾਣਦੇ ਆ। ਸਰ ਸਰ ਅਹ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਆਪਣਾ ਨਾਮ ਦੱਸੋ ਤੇ ਕੀ ਸਰ ਸਾਰਾ ਮਾਮਲਾ ਸੀਗਾ?
ਸਤਿ ਸ਼੍ਰੀ ਅਕਾਲ ਜੀ। ਸਰਾਜ ਮੁਹੰਮਦ, ਸਾਡੀ ਫਰਮ ਆ ਮਿਨਹਾਜ ਫੋਰੈਕਸ ਪ੍ਰਾਈਵੇਟ ਲਿਮਟਿਡ, ਮੈਂ ਉਹਦਾ ਓਨਰ। ਤੇ ਪਿਛਲੇ ਮਹੀਨੇ ਬਾਈ ਤੇ ਬਾਈ ਸਤੰਬਰ ਨੂੰ ਕਾਲ ਆਉਂਦੀ ਆ ਆਸਟ੍ਰੇਲੀਆ ਵਾਲੇ ਨੰਬਰ ਤੋਂ, WhatsApp ਤੇ ਕਾਲ ਆਉਂਦੀ ਆ ਤੇ ਉਹਨਾਂ ਨੇ ਸਾਡੇ ਕੰਮ ਬਾਰੇ ਪੁੱਛਿਆ ਤੇ ਆਪਣੇ ਬਾਰੇ ਵੀ ਦੱਸਿਆ ਪਹਿਲਾਂ ਕਿ ਅਸੀਂ ਕੰਮ ਕਰਦੇ ਹਾਂ। ਬਾਅਦ ਚ ਉਹਨੇ ਕਿਹਾ ਕਿ ਤੁਹਾਡਾ ਅਸੀਂ ਘਰ ਦਾ ਤੇ ਆਫਿਸ ਦਾ ਸਾਰਾ ਐਡਰੈਸ ਜਾਣਦੇ ਹਾਂ, ਤੁਹਾਡਾ ਰੂਟ ਜਾਣਦੇ ਹਾਂ ਤੇ ਸਾਨੂੰ ਪੰਜ ਲੱਖ ਰੁਪਇਆ ਦਿਓ, ਤੁਹਾਨੂੰ ਪੈਸੇ ਬਹੁਤ ਬਣਦੇ ਨੇ, ਤੁਹਾਨੂੰ ਨੁਕਸਾਨ ਦੇਵਾਂਗੇ ਅਸੀਂ। ਤੇ ਮੈਂ ਆਪਣੇ ਬ੍ਰਦਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਦਫਾ ਕਰੋ, ਵੀ ਇਹ ਪਤਾ ਨਹੀਂ ਕੌਣ ਨੇ, ਅੱਜ ਕੱਲ੍ਹ ਬਹੁਤ ਐਸੇ ਕੰਮ ਹੋ ਰਹੇ, ਨੁਕਸਾਨ ਦੇ ਰਹੇ ਨੇ, ਪਰਿਵਾਰਾਂ ਦਾ ਕੰਮ ਆ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਠੀਕ ਆ, ਤੁਹਾਡੀ ਅਸੀਂ ਗੱਲ ਮੰਨ ਲੈਂਦੇ ਹਾਂ। ਉਹਨਾਂ ਨੇ ਸਾਨੂੰ ਇੱਕ ਅਕਾਊਂਟ ਭੇਜਿਆ ਤੇ ਉਹਨਾਂ ਨੇ ਸਾਨੂੰ ਪੰਜ ਲੱਖ ਰੁਪਇਆ ਪਾਉਣ ਲਈ ਕਿਹਾ ਤੇ ਅਸੀਂ ਉਹਨਾਂ ਨੂੰ ਅਕਾਊਂਟ ਦੇ ਵਿੱਚ ਪੰਜ ਲੱਖ ਤਾਂ ਉਸ ਟਾਈਮ ਅਕਾਊਂਟ 'ਚ ਨਹੀਂ ਸੀਗਾ, ਤਿੰਨ ਲੱਖ ਪੰਤਾਲੀ ਹਜ਼ਾਰ ਸੀਗਾ। ਅਸੀਂ ਤਿੰਨ ਲੱਖ ਪੰਤਾਲੀ ਹਜ਼ਾਰ ਉਹਨਾਂ ਦੇ ਅਕਾਊਂਟ 'ਚ ਪੈਸੇ ਪਾਤੇ ਤੇ ਉਹਨਾਂ ਦਾ ਨੰਬਰ ਬਲੌਕ ਤੇ ਲਾਤਾ ਅਸੀਂ। ਤੇ ਚਲੋ ਬਲੌਕ ਤੇ ਲਾਤਾ, ਉਹ ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਉਹਨਾਂ ਦਾ ਇਸ ਮਹੀਨੇ ਫਿਰ ਤੇਈ ਚੌਵੀ ਤਰੀਕ ਨੂੰ ਕਾਲ ਆਉਂਦੀ ਆ, WhatsApp ਤੇ ਕਾਲ, ਨਵੇਂ ਨੰਬਰ ਤੋਂ, ਆਸਟ੍ਰੇਲੀਆ ਵਾਲੇ ਨਵੇਂ ਨੰਬਰ ਤੋਂ ਕਾਲ ਆਉਂਦੀ ਆ। ਫਿਰ ਉਹੀ ਕਹਾਣੀ ਦੁਹਰਾਈ ਕਿ ਤੁਹਾਡੇ ਪਰਿਵਾਰ ਨੂੰ ਨੁਕਸਾਨ ਦੇਵਾਂਗੇ, ਨਹੀਂ ਤਾਂ ਪੰਜ ਲੱਖ ਰੁਪਈਆ ਸਾਡੇ ਅਕਾਊਂਟ 'ਚ ਪਾ ਦਿਓ ਤੁਸੀਂ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਕੋਲੇ ਅਕਾਊਂਟ 'ਚ ਪੈਸੇ ਨਹੀਂ ਅਸੀਂ ਪਾ ਸਕਦੇ, ਅਸੀਂ ਤੁਹਾਨੂੰ ਕੈਸ਼ ਦੇ ਦਿੰਨੇ ਆ।
ਸਰ, ਮੈਂ ਇੱਕ ਮਿੰਟ ਇੱਥੇ ਟੋਕਣਾ ਚਾਹਾਂਗਾ ਤੁਹਾਨੂੰ ਪਲੀਜ਼। ਜਿਹੜਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਕਿੰਨੇ ਕੁ ਦਿਨ ਪਹਿਲਾਂ ਪਾਇਆ ਸੀਗਾ ਸਰ?
ਇੱਕ ਮਹੀਨਾ ਪਹਿਲਾਂ ਜੀ।
ਇੱਕ ਮਹੀਨਾ ਪਹਿਲਾਂ ਪਾਇਆ ਠੀਕ ਹੈ ਜੀ।
ਇੱਕ ਮਹੀਨਾ ਪਹਿਲਾਂ ਪਾਇਆ ਸੀ। ਤਕਰੀਬਨ ਤੀਹ ਜਾਂ ਉਨੱਤੀ ਦਿਨ ਬਾਅਦ ਉਹਨਾਂ ਦੀ ਦੁਬਾਰਾ ਕਾਲ ਆਉਂਦੀ ਆ।
ਠੀਕ ਹੈ ਜੀ।
ਤੇ ਫਿਰ ਉਹਨਾਂ ਨੇ ਸਾਨੂੰ ਅਕਾਊਂਟ 'ਚ ਪੈਸੇ ਪਾਉਣ ਲਈ ਕਿਹਾ, ਅਕਾਊਂਟ ਵੀ ਉਹਨਾਂ ਨੇ ਭੇਜਤਾ ਕਿ ਇਸ ਅਕਾਊਂਟ 'ਚ ਪੈਸੇ ਪਾ ਦਿਓ। ਜਦੋਂ ਪੈ ਅਸੀਂ ਉਹਨਾਂ ਨੂੰ ਫਿਰ ਹੱਥ ਖੜੇ ਕਰਤੇ ਵੀ ਸਾਡੇ ਤੋਂ ਅਕਾਊਂਟ 'ਚ ਪੈਸੇ ਨਹੀਂ ਪਾਏ ਜਾਣੇ, ਸਾਡੇ ਕੋਲੇ ਬੈਂਕ 'ਚ ਪੈਸਾ ਨਹੀਂ ਹੈ, ਸਾਡੇ ਤੋਂ ਕੈਸ਼ ਲੈ ਜਾਓ।
ਹੂੰ।
ਕਿ ਅਸੀਂ ਸਾਡਾ ਇੱਕ ਦੋਸਤ ਆਏ ਐਸਏ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਬੰਦੇ ਨੂੰ ਆਪਦੇ ਕੋਲੇ ਬੁਲਾ ਲਓ ਤੇ ਆਪਾਂ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਆਪਾਂ ਹਵਾਲਾਤ 'ਚ ਦਵਾਂਗੇ, ਇਹਨਾਂ ਤੇ ਪਰਚਾ ਦਰਜ ਕਰਾਵਾਂਗੇ। ਅਸੀਂ ਉੱਦਾਂ ਹੀ ਕੀਤਾ ਤੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਕੈਸ਼ ਪੈਸੇ ਲੈ ਲਓ ਸਾਡੇ ਤੋਂ, ਤਾਂ ਉਹਨਾਂ ਨੇ ਦੋ ਬੰਦੇ ਭੇਜੇ। ਹੁਣ ਪਤਾ ਨਹੀਂ ਇਹੀ ਸੀ ਜਾਂ ਕੌਣ ਸੀ, ਦੋ ਬੰਦੇ ਉਹਨਾਂ ਨੇ ਭੇਜੇ ਤੇ ਸਾਡੇ ਆਫਿਸ ਦੇ ਬਾਹਰ ਆ ਕੇ ਉਹਨਾਂ ਨੇ ਇਸ਼ਾਰਾ ਕਰਕੇ ਸਾਡੇ ਕਰਿੰਦੇ ਨੂੰ ਬੁਲਾਇਆ ਬਾਹਰੇ ਤੇ ਕਿਹਾ ਵੀ ਪੈਕਟ ਲਿਆ ਦਿਓ ਸਾਨੂੰ ਪੰਜ ਲੱਖ ਰੁਪਏ ਦਾ। ਤੇ ਅਸੀਂ, ਮੈਂ ਤੇ ਮੇਰਾ ਬ੍ਰਦਰ ਦੋਨੋਂ ਬਾਹਰ ਗਏ ਤੇ ਉਹਨਾਂ ਨੂੰ ਫੜੀਏ ਅਸੀਂ, ਤਾਂ ਅਸੀਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਧੱਕਾ ਮੁੱਕੀ ਵੀ ਹੋਏ, ਤਾਂ ਉਹ ਗੱਡੀ ਸਟਾਰਟ ਸੀਗੀ ਤਾਂ ਭਜਾਉਣ ਦੇ ਵਿੱਚ ਕਾਮਯਾਬ ਹੋ ਗਏ ਉਹ। ਫਿਰ ਅਸੀਂ ਇਹ ਸਾਰੀ ਇਤਲਾਹ ਜਿਹੜੀ ਪੁਲਿਸ ਥਾਣੇ ਦੇ ਵਿੱਚ ਦਿੱਤੀ ਤੇ ਉਹਨਾਂ ਨੇ ਫਿਰ ਐਫ ਆਈ ਆਰ ਦਰਜ ਕਰਕੇ ਇਹਨਾਂ ਨੂੰ ਭਾਲ ਕੇ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਮਤਲਬ ਕਿ ਕਾਰਵਾਈ ਸ਼ੁਰੂ ਕਰਤੀ ਹੈ।
ਸਰ, ਜਿਸ ਤਰ੍ਹਾਂ ਕਿ ਤੁਹਾਨੂੰ ਕਾਲ ਆਉਂਦੀ ਹੈ, ਇਹ ਬੰਦੇ ਕੌਣ ਸੀਗੇ? ਕੋਈ ਅਣਪਛਾਤੇ ਸੀਗੇ ਜਾਂ ਕਿਸੇ ਵਾਕਫ ਨੇ ਕਿਸੇ ਨੇ ਭੇਜੇ ਸੀਗੇ? ਕਿਉਂਕਿ ਜ਼ਿਆਦਾਤਰ ਇਹ ਤਾਂ ਹੁੰਦਾ ਨਾ, ਅਗਰ ਕਿਸੇ ਨੂੰ ਕੁਝ ਪਤਾ ਹੁੰਦਾ ਉੱਥੇ ਹੀ ਹੱਥ ਪੈਂਦਾ ਵਾ, ਅਣਜਾਣ ਬੰਦਾ ਤਾਂ ਨਹੀਂ ਕਰ ਸਕਦਾ। ਕੀ ਲੱਗਦਾ ਵਾ ਤੁਹਾਨੂੰ, ਇਹ ਅਣਜਾਣ ਸੀਗੇ?
ਨਹੀਂ, ਇਹ ਅਣਜਾਣ ਸੀਗੇ ਬੰਦੇ।
ਹਾਂ।
ਹੋ ਸਕਦਾ ਉਹ ਸਾਨੂੰ ਜਾਣਦੇ ਹੋਣ, ਪਰ ਅਸੀਂ ਉਹਨਾਂ ਨੂੰ ਨਹੀਂ ਜਾਣਦੇ ਕੌਣ ਸੀ ਬੰਦੇ ਉਹ।
ਹੂੰ
ਸਾਡੇ ਲਈ ਉਹ ਅਣਪਛਾਤੇ ਵਿਅਕਤੀ ਸੀਗੇ ਉਹ, ਜਿਨ੍ਹਾਂ ਦੀ ਕਾਲ ਆਈ ਆ।
ਠੀਕ ਹੈ ਜੀ।
ਨਾ ਅਸੀਂ ਉਹਨਾਂ ਦੀ ਕਦੇ ਆਵਾਜ਼ ਸੁਣੀ ਸੀ, ਨਾ ਉਹਨਾਂ ਨਾਲ ਕਦੇ ਫੋਨ ਤੇ ਗੱਲ ਹੋਈ ਆ। ਉਹ ਜਿਹੜੇ ਨੰਬਰਾਂ ਤੋਂ ਕਾਲ ਆਈ ਸੀ, ਉਹ ਨੰਬਰ ਵੀ ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਦੇਤੇ ਨੇ ਤੇ ਉਹ ਐਸਐਚਓ ਸਾਹਿਬ ਉਹ ਤੇ ਮਤਲਬ ਇਨਕੁਆਇਰੀ ਕਰ ਰਹੇ ਨੇ ਤੇ ਉਹਨਾਂ ਦੀ ਭਾਲ ਜਾਰੀ ਆ, ਜਿਹੜੇ ਜਿਹੜੇ ਬੰਦੇ ਦੇ ਵਿੱਚ ਇਨਵੋਲਵ ਨੇ।
ਹੂੰ ਤੁਸੀਂ ਸਰ ਤੁਸੀਂ ਸਰ ਕਿਹਾ ਆਸਟ੍ਰੇਲੀਆ ਦਾ ਨੰਬਰ ਸੀਗਾ, ਠੀਕ ਹੈ ਜੀ।
ਹਾਂਜੀ,
ਅਹ ਇਹ ਕੰਮ ਤਾਂ ਇੰਡੀਆ 'ਚ ਬਹਿ ਕੇ ਹੀ ਕੀਤਾ ਗਿਆ ਵਾ, ਨੰਬਰ ਲੁਧਿਆਣੇ 'ਚ ਬਹਿ ਕੇ ਕੀਤਾ ਗਿਆ, ਠੀਕ ਹੈ ਜੀ, ਔਰ ਨੰਬਰ ਆਸਟ੍ਰੇਲੀਆ ਦਾ ਸੀਗਾ।
ਹਾਂਜੀ, ਹੋ ਸਕਦਾ ਜੀ।
ਅ, ਔਰ ਸਰ ਮੈਨੂੰ ਇਹ ਦੱਸੋ, ਜਿਹੜੇ ਇਹ ਮੁੰਡੇ ਸੀਗੇ ਕਿ ਸਟੂਡੈਂਟ ਸੀਗੇ, ਕੌਣ ਸੀਗੇ ਤੁਹਾਡੀ ਅਗਰ ਇੱਕ ਤਾਂ ਜਿਹੜੇ ਬੰਦੇ ਫੜੇ ਗਏ ਨੇ? ਹਾਂਜੀ
ਨਹੀਂ, ਸਾਨੂੰ ਤਾਂ ਉਹਨਾਂ ਨੇ ਚਲੋ ਕੀ ਦੱਸਣਾ ਸੀਗਾ, ਸਾਨੂੰ ਪੁਲਿਸ ਤੋਂ ਪਤਾ ਲੱਗਿਆ ਵੀ ਇੱਕ ਮੁੰਡਾ ਸਟੂਡੈਂਟ ਆ ਤੇ ਇੱਕ ਮੁੰਡਾ ਜੌਬ ਕਰਦਾ ਸੀਗਾ।
ਹਾਂਜੀ। ਹੂੰ
ਸਾਡੇ ਕੋਲ ਤਾਂ ਫੜੇ ਹੀ ਨਹੀਂ ਨਾ ਕਿ ਸਾਡੇ ਕੋਲ ਤਾਂ ਭੱਜ ਗਏ ਸੀ ਉਹ।
ਹੂੰ
ਤੇ ਪੁਲਿਸ ਦੀ ਪੁੱਛਤਾਛ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਸਟੂਡੈਂਟ ਸੀ ਤੇ ਇੱਕ ਜੌਬ ਕਰਦਾ ਸੀ।
ਤੇ ਸਰ ਟੋਟਲ ਕਿੰਨੇ ਮੁੰਡੇ ਸੀਗੇ? ਦੋ ਸੀਗੇ, ਤਿੰਨ ਸੀਗੇ, ਚਾਰ ਸੀਗੇ? ਔਰ ਹੁਣ ਤੱਕ ਦੋ ਮੁੰਡੇ ਫੜੇ ਗਏ ਨੇ।
ਹਾਂ, ਦੋ ਮੁੰਡੇ ਫੜੇ ਗਏ ਨੇ। ਪੁਲਿਸ ਦੇ ਮੁਤਾਬਕ ਇਹ ਪੰਜ ਜਾਣਿਆਂ ਦਾ ਗੈਂਗ ਆ ਇਹ।
ਹੂੰ
ਅ ਉਹ ਪੁਲਿਸ ਮਤਲਬ ਐਸਐਚਓ ਸਾਹਿਬ ਨੂੰ ਉਹਨਾਂ ਦੱਸਿਆ ਕਿ ਇੱਕ ਬੰਦਾ ਇੰਗਲੈਂਡ 'ਚ ਬੈਠਾ ਹੈ, ਇੱਕ ਆਸਟ੍ਰੇਲੀਆ 'ਚ ਬੈਠਾ ਹੈ, ਇੱਕ ਲੋਕਲ ਇੱਥੇ ਜੋ ਕਦੇ ਅੰਬਾਲੇ ਹੁੰਦਾ ਤੇ ਕਦੇ ਪਾਣੀਪਤ ਹੁੰਦਾ ਹੈ ਉਹ। ਯਾਨੀ ਇਹਨਾਂ ਨੇ ਪੰਜ ਬੰਦੇ ਮੰਨੇ ਨੇ ਪੁਲਿਸ ਵਾਲਿਆਂ ਕੋਲ ਕਿ ਅਸੀਂ ਪੰਜ ਜਾਣੇ ਆ।
ਮਾਸਟਰਮਾਈਂਡ ਦਾ ਦੱਸਿਆ ਤੁਹਾਨੂੰ, ਮਾਸਟਰਮਾਈਂਡ ਕੌਣ ਸੀਗਾ ਸਰ?
ਮਾਸਟਰਮਾਈਂਡ ਇਹਨਾਂ ਨੇ ਆਸਟ੍ਰੇਲੀਆ ਦੱਸਿਆ, ਜਿਹਦੇ ਨੰਬਰ ਤੋਂ ਸਾਨੂੰ ਮੈਸੇਜ ਤੇ ਕਾਲ ਆਈ ਸੀ।
ਠੀਕ ਹੈ ਜੀ।
ਬਾਕੀ ਉਹ ਇਹ ਨਹੀਂ ਪਤਾ ਵੀ ਆਸਟ੍ਰੇਲੀਆ 'ਚ ਬੈਠਾ ਜਾਂ ਇੰਡੀਆ 'ਚ ਹੀ ਬੈਠਾ ਹੋਵੇ, ਇਹ ਨਹੀਂ ਪਤਾ।
ਹੂੰ ਕਿਉਂਕਿ ਸਰ ਅੱਜ ਕੀ ਹੈ ਕਿ ਕੰਪਿਊਟਰ ਦੇ ਨਾਲ ਵੀ ਤੁਸੀਂ ਜਿੱਥੋਂ ਮਰਜ਼ੀ ਕਾਲ ਲਗਾ ਸਕਦੇ ਹੋ, ਮੇਰੇ ਖਿਆਲ ਦੇ ਨਾਲ ਇਦਾਂ ਵੀ ਅੱਜ ਕੱਲ ਸਿਸਟਮ ਚੱਲ ਚੁੱਕਿਆ।
ਹੋ ਸਕਦਾ ਹੋ ਸਕਦਾ ਵੀ ਉਹ ਬੰਦਾ ਇੱਥੇ ਸਾਡੇ ਲੋਕਲੀ ਬੈਠਾ ਹੋਵੇ ਲੁਧਿਆਣੇ ਜਾਂ ਆਪਣੇ ਦਫ਼ਤਰ ਦੇ ਕੋਲੇ ਹੀ ਬੈਠਾ ਹੋਵੇ, ਪਰ ਨੰਬਰ ਉਹਦਾ ਆਸਟ੍ਰੇਲੀਆ ਦਾ ਸੀਗਾ, ਇਹ ਅਸੀਂ ਚੈੱਕ ਕੀਤਾ ਹੈ।
ਹਾਂ, ਠੀਕ ਹੈ ਜੀ।
ਨੰਬਰ ਆਸਟ੍ਰੇਲੀਆ ਵਾਲੇ ਤੋਂ ਸਾਨੂੰ ਕਾਲ ਆਈ ਹੈ, ਮੈਸੇਜ ਆਈ ਹੈ, ਸਾਡੀ ਗੱਲ ਹੋਈ ਹੈ।
ਠੀਕ ਹੈ ਜੀ।
ਤੇ ਸਰ, ਗੱਲ ਕਰ ਲਈਏ ਕਿ ਦੁਬਾਰਾ ਤੁਹਾਨੂੰ ਜਦੋਂ ਫੋਨ ਆਂਦਾ ਵਾ ਤੇ ਤੁਸੀਂ ਪੁਲਿਸ ਨੂੰ ਉਸੇ ਟਾਈਮ ਇਤਲਾਹ ਕਰਦੇ ਹੋ, ਠੀਕ ਹੈ ਜੀ?
ਹਾਂਜੀ। ਜੀ।
ਤੇ ਪੁਲਿਸ ਨੇ ਰੰਗੇ ਹੱਥੀਂ ਦੋ ਮੁੰਡੇ ਫੜ ਵੀ ਲਿੱਤੇ ਨੇ।
ਹਾਂਜੀ।
ਠੀਕ ਹੈ, ਤੇ ਸਰ, ਹੁਣ ਉਸ ਤੋਂ ਬਾਅਦ ਤੁਹਾਨੂੰ ਕੋਈ ਕਾਲ ਤਾਂ ਨਹੀਂ ਆਈ ਹੈਗੀ?
ਨਹੀਂ, ਉਸ ਤੋਂ ਬਾਅਦ ਸਾਨੂੰ ਕੋਈ ਨਾ ਨਾ ਨਾ
ਕੋਈ ਦੁਬਾਰਾ ਧਮਕੀ ਦਿੱਤੀ ਹੋਵੇ ਜਾਂ ਤੁਹਾਨੂੰ ਕਿਹਾ ਹੋਵੇ ਤੁਸੀਂ ਪੁਲਿਸ ਪੁਲਿਸ ਨੂੰ ਕੰਪਲੇਂਟ ਕਿਉਂ ਕੀਤੀ ਹੈ?
ਨਾ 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 ਨਾ, ਪਹਿਲਾਂ ਸਾਨੂੰ ਆਈ ਸੀ ਕਿ ਜੇ ਪੁਲਿਸ ਨੂੰ ਇਤਲਾਹ ਕੀਤੀ ਆ ਤਾਂ ਤੁਹਾਨੂੰ ਅਸੀਂ ਨੁਕਸਾਨ ਪਹੁੰਚਾਵਾਂਗੇ, ਪਰ ਜਦੋਂ ਅਸੀਂ ਹੌਸਲਾ ਕਰਕੇ ਪੁਲਿਸ ਨੂੰ ਦੱਸਤਾ, ਉਸ ਤੋਂ ਬਾਅਦ ਸਾਨੂੰ ਕੋਈ ਕਾਲ ਨਹੀਂ ਆਈ।
ਹੂੰ ਹੂੰ ਨੁਕਸਾਨ ਪਹੁੰਚਾਵਾਂਗੇ ਕੀ ਕਿਹਾ ਗਿਆ ਸੀ? ਕਿਹੜੇ ਵਰਡ ਬੋਲੇ ਗਏ ਸੀ?
ਪਰਿਵਾਰ ਬਾਰੇ, ਪਰਿਵਾਰ ਬਾਰੇ ਕਿ ਤੁਹਾਡੇ ਪਰਿਵਾਰ ਨੂੰ ਸਾਨੂੰ ਪਤਾ ਕਿੱਥੋਂ ਕਿੱਦਾਂ ਕਰਦੇ ਨੇ, ਕਿੱਥੇ ਸਕੂਲ ਜਾਂਦੇ ਨੇ, ਸਾਰਾ ਸਾਨੂੰ ਪਤਾ ਹੈ ਕਿ ਤੁਹਾਨੂੰ ਨੁਕਸਾਨ ਦੇਵਾਂਗੇ।
ਹੂੰ ਹੂੰ ਹੂੰ
ਇਹੀ ਕਹਿ ਕੇ ਉਹਨਾਂ ਨੇ ਸਾਡੇ ਤੋਂ ਪਹਿਲਾਂ ਪੈਸੇ ਪਵਾਏ ਸੀ।
ਸਰ, ਤੁਸੀਂ ਖੁਦ ਸੋਚੋ, ਅਗਰ ਪਰਿਵਾਰ ਬਾਰੇ ਕਿਹਾ ਗਿਆ ਵਾ ਕਿਹੜੇ ਬੱਚੇ ਕਿੱਥੇ ਕਿਹੜੇ ਸਕੂਲ ਪੜ੍ਹਦੇ ਆ, ਕਿੱਦਾਂ ਆ ਰਹੇ ਹੋ, ਕਿੱਦਾਂ ਜਾ ਰਹੇ ਹੋ, ਮਤਲਬ ਕੋਈ ਇਹ ਭੇਤੀ ਹੀ ਹੋਵੇਗਾ ਜਿਹਨੂੰ ਪਤਾ ਹੋਵੇਗਾ।
ਹੋ ਸਕਦਾ ਜੀ, ਹੋ ਸਕਦਾ ਭੇਤੀ ਹੋਵੇ।
ਹੂੰ ਹੂੰ ਮਤਲਬ ਕਿ ਹਲੇ ਸਿਰਫ ਦੋ ਮੁੰਡੇ ਫੜੇ ਗਏ, ਤਿੰਨ ਮੁੰਡੇ ਹਲੇ ਨਹੀਂ ਫੜੇ ਗਏ।
ਹਾਂਜੀ, ਉਹ ਹਜੇ ਸ਼ਿਕੰਜੇ ਚੋਂ ਬਾਹਰ ਨੇ ਪੁਲਿਸ ਦੇ, ਪੁਲਿਸ ਦੀ ਭਾਲ ਜਾਰੀ ਆ ਤੇ ਰੱਬ ਕਰੇ ਮਿਲ ਜਾਣਗੇ ਉਹ।
ਹੂੰ
ਜਿੱਦਾਂ ਪੁਲਿਸ ਨੇ ਬੜੀ ਜਲਦੀ ਫੜੇ ਨੇ ਦੋ ਜਣੇ, ਉਹ ਤਿੰਨ ਵੀ ਫੜੇ ਜਾਣਗੇ, ਕਿਉਂਕਿ ਜਿਹੜੇ ਅਕਾਊਂਟ 'ਚ ਪੈਸੇ ਪਾਏ ਨੇ ਉਹ ਬੰਦਾ ਫੜਿਆ ਗਿਆ, ਅੱਗੇ ਅੱਗੇ ਜਿਹਨੂੰ ਜਿਹਨੂੰ ਉਹਨਾਂ ਨੇ ਟ੍ਰਾਂਸਫਰ ਕੀਤੇ ਨੇ ਉਹ ਬੰਦੇ ਵੀ ਫੜੇ ਜਾਣਗੇ ਬੜੀ ਜਲਦੀ।
ਹੂੰ ਹੂੰ ਤੇ ਸਰ, ਫੀਲਡਿੰਗ ਕਿੱਦਾਂ ਲੱਗੀ ਸੀਗੀ, ਮੈਨੂੰ ਇਸ ਚੀਜ਼ ਬਾਰੇ ਦੱਸੋ।
ਕਿੱਦਾਂ?
ਜਿਹੜੇ ਮੁੰਡੇ ਆਏ ਸੀਗੇ, ਉਹਦੀ ਫੀਲਡਿੰਗ ਕਿੱਦਾਂ ਲੱਗੀ ਸੀਗੀ? ਹਾਂ ਹਾਂ
ਉਹ ਤਾਂ ਬਾਹਰ ਕਾਰ 'ਚ ਆਏ ਸੀਗੇ, ਆਈ ਟਵੰਟੀ ਕਾਰ ਸੀਗੀ ਉਹਨਾਂ ਕੋਲੇ ਵਾਈਟ ਕਲਰ ਦੀ, ਤੇ ਉਹਦਾ ਨੰਬਰ ਨਹੀਂ ਨੋਟ ਕਰ ਸਕੇ ਸੀ ਕਿਉਂਕਿ ਹੱਥਾਪਾਈ ਹੋ ਗਏ ਤੇ ਇੱਕਦਮ ਗੱਡੀ ਸਟਾਰਟ ਹੀ ਸੀ, ਉਹ ਭਜਾ ਕੇ ਲੈ ਗਏ ਤੇ ਉਹ ਪੁਲਿਸ ਵਾਲਿਆਂ ਨੇ ਕੈਮਰਿਆਂ ਦੀ ਮਦਦ ਦੇ ਨਾਲ ਉਹਨਾਂ ਨੂੰ ਮਤਲਬ ਫੜਿਆ, ਅਰੈਸਟ ਕੀਤਾ।
ਹੂੰ ਹੂੰ ਕਿਹਦੇ ਅਕਾਊਂਟ ਸਰ ਟ੍ਰਾਂਸਫਰ ਕੀਤੇ ਸੀ? ਅਕਾਊਂਟ ਨੰਬਰ ਹੋਏਗਾ ਉਹਦਾ, ਬੰਦੇ ਦਾ ਨਾਮ ਵੀ ਸ਼ੋ ਆਫ ਹੁੰਦਾ ਹੋਏਗਾ।
ਹਾਂਜੀ ਹਾਂਜੀ, ਪ੍ਰਸੰਨ ਕੁਮਾਰ ਨਾਮ ਆ ਉਹਦਾ ਤੇ ਅਕਾਊਂਟ ਡਿਟੇਲ ਅਸੀਂ ਸਾਰੀ ਉਹਨਾਂ ਨੂੰ ਆਪਣੇ ਐਸਐਚਓ ਸਾਹਿਬ ਨੂੰ ਦਿੱਤੀ ਆ ਉਹਦੀ, ਤੇ ਉਹ ਸਾਰੀ ਡਿਟੇਲ ਦੇ ਦਿੱਤੀ ਆ, ਆਸਟ੍ਰੇਲੀਆ ਦਾ ਨੰਬਰ ਵੀ ਦੇਤਾ ਤੇ ਉਹ ਅਕਾਊਂਟ ਨੰਬਰ ਵੀ ਦੇਤਾ ਪੁਲਿਸ ਵਾਲਿਆਂ ਨੇ।
ਹਾਂਜੀ ਸਰ। ਹਾਂ ਹੂੰ ਤੇ ਹੁਣ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਜਾ ਰਿਹਾ ਸਰ ਜੀ ਤੁਹਾਨੂੰ, ਕਿਉਂਕਿ ਹਲੇ ਤਾਂ ਤਿੰਨ ਬੰਦੇ ਫਿਰ ਮਿਸ ਹੈਗੇ ਆ?
ਹਾਂਜੀ, ਪੁਲਿਸ ਵਾਲੇ ਕਹਿ ਰਹੇ ਨੇ ਕਿ ਬਹੁਤ ਜਲਦੀ ਅਸੀਂ ਫੜ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਾਂਗੇ।
ਹੂੰ ਤੇ ਸਰ
ਸਾਨੂੰ ਵਿਸ਼ਵਾਸ ਆ ਕਿ ਉਹ ਭੇਜਣਗੇ ਵੀ।
ਹਾਂਜੀ, ਤੇ ਇਸ ਦੇ ਨਾਲ ਨਾਲ ਤੁਸੀਂ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਕ੍ਰਾਈਮ ਬਹੁਤ ਵੱਧ ਚੁੱਕਾ ਸਰ?
ਆਪਣਾ ਬਚਾਅ ਰੱਖਣ ਦੀ ਲੋੜ ਆ ਜੀ, ਬਚਾਅ ਰੱਖਣ ਦੀ ਲੋੜ ਆ।
ਹੂੰ
ਜੇ ਕੋਈ ਇਦਾਂ ਦੀ ਗੱਲ ਹੁੰਦੀ ਆ, ਪੁਲਿਸ ਨੂੰ ਇਤਲਾਹ ਦੇ ਜਲਦੀ ਦੇ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਪੁਲਿਸ ਆਪਣੀ ਕਾਰਵਾਈ ਕਰਕੇ ਇਹੋ ਜਿਹੇ ਜਿਹੜੇ ਹੈਗੇ ਨੇ ਗਲਤ ਬੰਦੇ ਅਨਸਰ, ਉਹਨਾਂ ਨੂੰ ਨੱਥ ਪਾਈ ਜਾਵੇ।
ਠੀਕ। ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਵੈਸਟਰਨ ਯੂਨੀਅਨ ਦੇ ਜਿਹੜੇ ਓਨਰ ਨੇ, ਜਿਹਨਾਂ ਕਿ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ ਇਹਨਾਂ ਨੂੰ ਫੜਨ ਦੀ। ਬਾਕੀ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਅਗਰ ਤੁਹਾਨੂੰ ਕੋਈ ਇਸ ਤਰ੍ਹਾਂ ਫੋਨ ਆਂਦਾ ਵਾ ਤੇ ਤੁਸੀਂ ਬਿਲਕੁਲ ਯਾਨੀ ਕਿ ਇਸ ਚੀਜ਼ ਨੂੰ ਸੀਰੀਅਸ ਲੈ ਕੇ ਪੁਲਿਸ ਨੂੰ ਅਹ, ਯਾਨੀ ਕਿ ਆਪਣੀ ਇਤਲਾਹ ਦੇਣੀ ਹੈ ਤੇ ਬਿਲਕੁਲ ਵੀ ਇਹਨਾਂ ਨੂੰ ਪੈਸੇ ਨਹੀਂ ਪਾਣੇ। ਤੇ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਸ ਚੀਜ਼ ਨੂੰ ਸੀਰੀਅਸ ਲੈ ਕੇ ਪੁਲਿਸ ਨੂੰ ਕੰਪਲੇਂਟ ਕਰਕੇ ਤਾਂ ਹੀ ਅੱਗੇ ਕੋਈ ਕਾਰਵਾਈ ਕਰਨੀ ਹੈ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਵੇਖਦੇ ਰਹੋ Desh Duniya ਚੈਨਲ।